ਕਿਸਾਨਾਂ ਨੇ ਧਰਨਾ ਲਾ ਲਿਆ, ਜਦੋਂ ਮੂੰਹ ਚੱਕ ਲੈਂਦੇ ਆ ਧਰਨਾ ਲਾ ਲੈਂਦੇ ਆ, ਜਦੋਂ ਪੈਸੇ ਇਕੱਠੇ ਕਰਨੇ ਉਦੋਂ ਧਰਨਾ ਲਾ ਲੈਂਦੇ ਆ। ਜਦੋਂ ਕਈਆਂ ਦਾ ਤਾਂ ਇਹ ਕਿਸਾਨਾਂ ਦੀ ਜਿਹੜੀ ਰੋਜੀ ਰੋਟੀ ਉਹ ਧਰਨਿਆਂ ਤੇ ਚੱਲਦੀ ਆ, ਤੇ ਇਹਨਾਂ ਨੇ ਮੂੰਹ ਚੱਕ ਲੈਣਾ, ਧਰਨੇ ਲਾ ਲੈਣੇ ਆ, ਸੜਕਾਂ ਬੰਦ ਕਰ ਲੈਣੀਆਂ, ਲੋਕਾਂ ਨੂੰ ਦੁਖੀ ਕਰ ਲੈਂਦੇ ਆ। ਇਹ ਗੱਲ ਮੈਂ ਨਹੀਂ ਆਂਹਦਾ ਜੀ, ਇਹ ਗੱਲ ਸਰਦਾਰ ਭਗਵੰਤ ਮਾਨ ਜੀ ਨੇ ਕਹੀ ਸੀ ਕਿ ਕਈਆਂ ਜਥੇਬੰਦੀਆਂ ਤਾਂ ਫੰਡ ਉਡੀਕਦੀਆਂ ਏ, ਤੁਹਾਨੂੰ ਯਾਦ ਹੋਣਾ ਕੁਛ ਉਹਨਾਂ ਨੇ ਹੋਰ ਕਿਹਾ ਸੀ। ਇਸ ਟਾਈਮ ਜਿਹੜੇ ਸਾਡੇ ਕਿਸਾਨ ਆ ਉਹਨਾਂ ਤੇ ਅੱਥਰੂ ਗੈਸਾਂ ਪੈ ਰਹੀਆਂ, ਫੇਸਬੁੱਕ ਤੇ ਵੇਖ ਰਹੇ ਆ ਕਈਆਂ ਦੀ ਮੌਤ ਵੀ ਹੋ ਗਈ, ਔਰ ਜਿਹੜਾ ਕਹਿ ਲੋ ਕਈਆਂ ਦੀਆਂ ਲੱਤਾਂ ਵਿਚਾਰਿਆਂ ਦੀਆਂ, ਕਈਆਂ ਦੇ ਜ਼ਖਮ ਹੋਏ ਪਏ ਆ, ਕਈਆਂ ਦੇ ਕਈਆਂ ਨੂੰ ਕੁੱਟਿਆ ਜਾ ਰਿਹਾ, ਕਈਆਂ ਨੂੰ ਮਾਰਿਆ ਜਾ ਰਿਹਾ। ਤੇ ਇਸ ਟਾਈਮ ਬੀਬਾ ਅਨਮੋਲ ਗਗਨ ਮਾਨ ਜੀ ਵੀ ਕਹਿ ਰਹੇ ਆ ਕਿ ਮੈਂ ਕਿਸਾਨਾਂ ਦੀ ਧੀ ਆ, ਸਾਡੇ ਦਾਦੇ ਕਿਸਾਨੀ ਕਰਦੇ ਰਹੇ ਆ। ਬਸ ਇੰਨੀ ਕੁ ਸੁਣੀ, ਉਸ ਤੋਂ ਬਾਅਦ ਗੱਪ ਸੁਣਨ ਦੀ ਮੇਰੀ ਆਦਤ ਬਾਹਲੀ ਮੇਰੇ ਕੋਲ ਹੈ ਨਹੀਂ ਗੀ। ਹੁਣ ਇਹ ਉਹੀ ਕਿਸਾਨ ਆ ਜਿਹੜੇ ਪਹਿਲਾਂ ਪੰਜਾਬ 'ਚ ਸੜਕਾਂ ਤੇ ਬਹਿੰਦੇ ਸੀ ਤੇ ਭਗਵੰਤ ਮਾਨ ਜੀ ਵਿਰੋਧ ਕਰਦੇ ਸੀ, ਅੱਜ ਇਹਨਾਂ ਦੇ ਵਕੀਲ ਬਣੇ ਪਏ ਆ। ਅੱਜ ਮੈਨੂੰ ਇਹ ਗੱਲ ਦੱਸ ਭਗਵੰਤ ਮਾਨ ਸਿਆਂ, ਇਹ ਅੱਜ ਵੀ ਉਹੀ ਕਿਸਾਨ ਆ, ਇਹਨਾਂ ਕੋਲ ਪੈਸਿਆਂ ਦੀ ਕਮੀ ਕਮੀ ਹੋ ਗਈ ਹੋਣੀ ਹੈ ਤਾਂ ਬੈਠੇ ਹੋਣੇ ਆ। ਇਹਨਾਂ ਦੇ ਜਿਹੜੇ ਅੱਥਰੂ ਗੈਸਾਂ ਜਿਹੜੀਆਂ ਪੈ ਰਹੀਆਂ, ਉਹ ਮੋਦੀ ਤਾਂ ਬਾਅਦ ਚ ਆਉਂਦਾ, ਸਭ ਤੋਂ ਪਹਿਲਾਂ ਤੂੰ ਆਉਣਾ, ਤੂੰ ਆਉਣਾ। ਜਦੋਂ ਤੁਸੀਂ ਪੰਜਾਬ ਦੇ ਬਾਨਵੇਂ ਐਮਐਲਏ ਆ, ਤੁਹਾਡੇ ਕੋਲ ਸਰਕਾਰ ਆ, ਤੁਹਾਡਾ ਹੱਕ ਬਣਦਾ ਕਿਸਾਨਾਂ ਨੂੰ ਪੁੱਛਣ ਦਾ ਵੀ ਹਾਂ ਭਾਈ ਕੀ ਮੰਗਾਂ, ਕੀ ਗੱਲ ਆ। ਉਹ ਕਹਿਣਗੇ ਸਾਡਾ ਐਮਐਸਪੀ, ਤੇ ਅੱਗੋਂ ਜਵਾਬ ਦਿਓ ਵੀ ਐਮਐਸਪੀ ਲਾਉਂਗੇ ਕਾਹਦੀ, ਫਸਲਾਂ ਤਾਂ ਤਬਾਹ ਹੋ ਗਈਆਂ। ਪਹਿਲਾਂ ਬੀ ਮਾੜਾ ਮਾੜਾ ਜਿਹੜਾ ਬੀ ਚੱਲ ਰਿਹਾ ਸੀ, ਤੁਹਾਨੂੰ ਚੰਗੀ ਫਸਲ ਕਰਕੇ ਦਈਏ, ਤੇ ਇਹ ਤੁਸੀਂ ਘਰੇ ਚੱਲੋ, ਅਸੀਂ ਜਾਂਦੇ ਆ ਲੋਕ ਸਭਾ ਦੇ ਬਾਰ 'ਚ ਬਹਿੰਦੇ ਆ, ਮੋਦੀ ਦੇ ਜਾ ਕੇ ਬਾਰ 'ਚ ਬਹਿੰਦੇ ਆ, ਅਸੀਂ ਜਾ ਕੇ ਬਹਿੰਦੇ ਆ ਬੀਜੇਪੀ ਦੇ ਬਾਰ ਦੇ ਵਿੱਚ। ਤੇ ਅੱਜ ਹੱਲਾ ਸ਼ੇਰੀਆਂ ਦੇਈ ਜਾਨਾ, ਤੇ ਜਦੋਂ ਤੇਰੇ ਤੇਰੇ ਕੋਲੇ ਆਉਂਦੇ ਆ ਤੂੰ ਵੀ ਤਾਂ ਇਹਨਾਂ ਦੇ ਲਾਠੀ ਚਾਰਜ ਹੀ ਕਰਾਉਣਾ। ਤੂੰ ਨਾ ਬੋਲ ਭੈਣ ਅਨਮੋਲ, ਤੂੰ ਵੀ ਨਾ ਬੋਲ। ਅੱਜ ਕਿਸਾਨ ਯਾਦ ਆਈ ਜਾਂਦੇ ਆ। ਨਾਲ ਮੈਂ ਗੱਲ ਇਹ ਕਰ ਦੇਵਾਂ ਕਿ ਲੋਕ ਕਹਿਣਗੇ ਤੂੰ ਬਿੜਦੇ ਪਿਆ ਭੌਂਕੀ ਜਾਂਦਾ, ਕਿਉਂਕਿ ਮੈਨੂੰ ਤਾਂ ਸ਼ਬਦ ਇਹੋ ਜਿਹੇ ਬੋਲਦੇ ਆ, ਤੂੰ ਇੱਥੇ ਪਿਆ ਬੋਲੀ ਜਾਂਦਾ। ਆ ਮੇਰੀ ਕੱਲ੍ਹ ਦੀ ਰਿਪੋਰਟ ਆ, ਧੀਆ ਚੰਗੀ ਤਰ੍ਹਾਂ ਵਿਖਾ ਦੇ। ਆ ਚੌਦਾਂ ਤਰੀਕ ਦੂਜਾ ਮਹੀਨਾ ਦੋ ਹਜ਼ਾਰ ਚੌਵੀ, ਮੈਂ ਵਧੀਆ ਸੈੱਟ ਹੋ ਗਿਆ ਸੀ, ਮੇਰੇ ਸੈੱਲ ਫਿਰ ਘਟ ਗਏ, ਇੱਕ ਲੱਖ ਸਤਾਈ ਹਜ਼ਾਰ ਰਹਿ ਗਏ ਆ। ਤੇ ਇਹ ਸੈੱਲ ਵੇਖਣ ਨੂੰ ਤਾਂ ਐਂ ਲੱਗਦਾ ਵੀ ਮਾਮੂਲੀ ਚੀਜ਼ ਆ, ਪਰ ਯਕੀਨ ਮੰਨਿਓ ਇਹ ਭਰਾਵਾ ਮਾੜਾ ਮੋਟਾ ਹੀ ਤੁਰਨ ਦਿੰਦੇ ਆ, ਜਦੋਂ ਤੁਰਦੇ ਆ ਉਦੋਂ ਨਾਲ ਦੀ ਨਾਲ ਇਹ ਜਿਹੜਾ ਸਰੀਰ ਆ ਉਹ ਮਾਰਿਆ ਜਾਂਦਾ। ਮੇਰਾ ਮਜ਼ਾਕ ਬਹੁਤ ਜਣਿਆਂ ਨੇ ਉਡਾਇਆ, ਪਰ ਮੈਂ ਇੱਕੀ ਤਰੀਕ ਤੋਂ ਲੱਗਿਆ ਦਵਾਈਆਂ ਖਾਣ, ਇੱਕੀ ਤਰੀਕ ਤੋਂ ਦਵਾਈਆਂ ਖਾਣ ਲੱਗਿਆ। ਜਿਨ੍ਹਾਂ ਬੰਦਿਆਂ ਨੇ ਕਿਹਾ ਨਾ ਵੀ ਇਹਨੂੰ ਲੂਜ ਮੋਸ਼ਨ ਲੱਗ ਜਾਂਦੇ ਆ, ਮੇਰੀ ਝੋਲੀ ਟੱਡੀ ਆ ਦਾਤੇ ਅੱਗੇ। ਜਿਹੜੇ ਦੂਜਿਆਂ ਨੂੰ ਟਿੱਚਰਾਂ ਕਰਦੇ ਆ, ਕਦੇ ਬਿਮਾਰ ਸ਼ਮਾਰ ਬੰਦੇ ਨੂੰ ਟਿੱਚਰਾਂ ਨਹੀਂ ਕਰਨੀਆਂ ਚਾਹੀਦੀਆਂ। ਉਹ ਬੰਦੇ, ਮੈਂ ਸਰਕਾਰ ਦੇ ਖਿਲਾਫ ਬੋਲਦਾ, ਮੈਂ ਕਿਸੇ ਜਾਤੀ ਦੇ ਆਧਾਰ ਤੇ ਨਹੀਂ ਬੋਲਦਾ। ਮੈਂ ਪੰਜਾਬ ਦੀ ਗੱਲ ਕਰਨੀ ਆ, ਮੈਂ ਗਰੀਬ ਦੀ ਵੀ ਗੱਲ ਕਰਨੀ ਆ, ਗਰੀਬ ਦੀ ਹੀ ਗੱਲ ਕਰਦਾ, ਚਾਹੇ ਉਹ ਐਸਸੀ, ਬੀਸੀ, ਜਨਰਲ ਕੋਈ ਹੋਵੇ। ਜਿਹੜਾ ਅਮੀਰ ਆ ਉਹ ਕਦੇ ਵੀ ਕਿਸੇ ਦੀ ਨਹੀਂ ਸੁਣਦਾ, ਚਾਹੇ ਉਹ ਐਸਸੀ ਹੋਵੇ, ਚਾਹੇ ਉਹ ਬੀਸੀ ਹੋਵੇ ਤੇ ਚਾਹੇ ਉਹ ਜਨਰਲ ਹੋਵੇ। ਮੈਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਕਿ ਸਾਡੀ ਜਾਤੀ ਦਾ ਬੋਲਦਾ ਨਹੀਂ। ਬਾਈ ਜੀ, ਮੈਂ ਕਿਸੇ ਜਾਤ ਤੇ ਨਹੀਂ ਚੱਲ ਸਕਦਾ। ਮੈਨੂੰ ਮੈਂ ਬਾਬਾ ਮੇਜਰ ਸਿੰਘ ਸੋਢੀ ਜੀ ਨੂੰ ਵੀ ਬੇਨਤੀ ਕਰਦਾ ਵੀ ਜਿਹੜੇ ਤੁਹਾਡੇ ਨਿਹੰਗ ਆ ਉਹਨਾਂ ਨੂੰ ਸਾਂਭ ਕੇ ਰੱਖੋ। ਜਿਹੜੀ ਮੈਂ ਗਲਤੀ ਕੀਤੀ ਸੀ ਉਹਦੀ ਮੈਂ ਮਾਫੀ ਮੰਗ ਲਈ ਆ। ਨਾਲ ਹੁਣ ਮੈਂ ਗੱਲ ਇਹ ਕਰ ਰਿਹਾ ਕਿ ਭਾਈ ਸਾਹਿਬ, ਮੈਂ ਬਿਮਾਰ ਆ ਤਾਂ ਨਹੀਂ ਮੈਂ ਬਾਰਡਰ ਤੇ ਜਾਣਾ ਸੀ, ਜਾਊਂਗਾ। ਤੇ ਦੂਜੀ ਬੇਨਤੀ ਇਹ ਕਰਦਾ ਵੀ ਜੇ ਕਿਸੇ ਸੱਜਣ ਕੋਲ ਕੋਈ ਨੁਕਤਾ ਹੋਵੇ ਸੈੱਲ ਪੂਰੇ ਕਰਨ ਤੋਂ, ਮੈਨੂੰ ਜ਼ਰੂਰ ਦੱਸਿਆ ਜੇ, ਮਜ਼ਾਕ 'ਚ ਨਾ ਲਿਆ ਜੇ ਗੱਲ, ਕਿਉਂਕਿ ਅੱਗੇ ਮੈਂ ਤੁਰਦਾ ਸੀ, ਮੈਂ ਬਹੁਤ ਜ਼ਿਆਦਾ ਦਵਾਈਆਂ ਖਾ ਚੁੱਕਿਆ, ਕਦੇ ਕਿਸੇ ਬਿਮਾਰੀ ਦੀ, ਕਦੇ ਕਿਸੇ ਬਿਮਾਰੀ ਦੀ। ਸਰੀਰ ਭਰਾਵੋ ਉਹੋ ਜਿਹਾ ਸਾਥ ਨਹੀਂ ਦੇ ਰਿਹਾ। ਤੁਸੀਂ ਮਜ਼ਾਕ ਚ ਲਓਗੇ ਲੈ ਲਓ, ਪਰ ਮੈਨੂੰ ਪਤਾ ਵੀ ਮੇਰਾ ਸਰੀਰ ਕਿਹੋ ਜਿਹਾ। ਨਾਲ ਹੁਣ ਮੈਂ ਇਹ ਕਹਿਣ ਲੱਗਿਆ, ਭਗਵੰਤ ਮਾਨਾ, ਸਾਨੂੰ ਉੱਥੇ ਦਿੱਲੀ ਦੇ ਜਿਹੜੇ ਛੱਡੇ ਹੋਏ ਉੱਥੇ ਅਫਸਰ ਆ, ਗੰਦੇ ਗੰਦੇ ਕਿਸਾਨਾਂ ਨੂੰ ਇਸ਼ਾਰੇ ਕਰੀ ਜਾਂਦੇ ਆ। ਇਹ ਇਸ਼ਾਰੇ ਕਰਨ ਦੀ ਇਹਨਾਂ ਦੀ ਔਕਾਤ ਨਹੀਂ ਸੀ, ਇਹ ਇਸ਼ਾਰੇ ਕਰਾ ਰਹੇ ਆ ਤੁਸੀਂ, ਤੁਸੀਂ ਮਾੜੇ ਸੀ। ਆ ਚੈੱਕ ਕਰੋ ਜੇ ਧੀਏ। ਮੈਂ ਹੁਣ ਮੈਂ ਭੈਣਾਂ ਤੇ ਧੀਆਂ ਨੂੰ ਕਹੂੰਗਾ ਪਾਸੇ ਉਹ ਕਰ ਲਓ ਜਾਂ ਗੰਦੇ ਇਸ਼ਾਰੇ ਕਰ ਰਿਹਾ ਕੋਈ ਆ। ਇਹ ਪੁਲਿਸ ਵਾਲਾ ਗੰਦੇ ਇਸ਼ਾਰੇ ਕਰ ਰਿਹਾ ਸਾਡੇ ਕਿਸਾਨਾਂ ਨੂੰ। ਉਸ ਕਿਸਾਨੀ ਅੰਦੋਲਨ 'ਚ ਸਾਡੀਆਂ ਆਪਣੇ ਪੰਜਾਬ ਦੀਆਂ ਧੀਆਂ ਭੈਣਾਂ ਵੀ ਗਈਆਂ, ਮਾਵਾਂ ਵੀ ਗਈਆਂ। ਫਿਰ ਮੈਂ ਕਹੂੰਗਾ ਕਿਸੇ ਜਾਤੀ ਦੇ ਆਧਾਰ ਤੇ ਨਾ ਚੱਲੋ। ਮੈਂ ਕਿਸਾਨਾਂ ਨੂੰ ਬੇ ਅਪੀਲ ਕਰਦਾ, ਸਾਰਿਆਂ ਨੂੰ ਅਪੀਲ ਕਰਦਾ ਕਿ ਭਾਈ ਜਾਤ ਦੇ ਆਧਾਰ ਤੇ ਨਾ ਚੱਲੋ। ਇਹ ਲੜਾਈ ਵਾਕਾ ਹੋਂਦ ਦੀ ਹੋ ਗਈ ਆ, ਇਹ ਹੋਂਦ ਦੀ ਲੜਾਈ ਹੋ ਗਈ ਆ। ਪਰ ਮੈਂ ਬੇਨਤੀ ਇਹ ਵੀ ਕਰਦਾ ਕਿ ਮੇਰੀਆਂ ਗੱਲਾਂ ਨੂੰ ਪੁੱਠੀਆਂ ਨਾ ਲਿਆ ਕਰੋ। ਭਗਵੰਤ ਮਾਨ ਸਿਆਂ, ਜਾ ਉੱਥੇ, ਇਹ ਉਹੀ ਕਿਸਾਨ ਆ ਜਿਨ੍ਹਾਂ ਨੂੰ ਤੂੰ ਕਹਿੰਦਾ ਸੀ ਚੱਕ ਲਈ ਬੋਰੀ ਬਹਿ ਗਏ, ਚੱਕ ਦਰੀ ਵਿਛਾ ਲਈ ਬਹਿ ਗਏ, ਸੜਕ ਜਾਮ ਕਰ ਲਈ। ਅੱਜ ਤੂੰ ਇਹਨਾਂ ਨੂੰ ਹੱਲਾ ਸ਼ੇਰੀਆਂ ਦੇ ਰਿਹਾ, ਅੱਜ ਦੱਸ ਕਿਹੜੀ ਗੱਲ ਤੇ? ਕਿਉਂਕਿ ਅੱਜ ਉਹ ਬੀਜੇਪੀ ਦੇ ਦੁਆਰੇ ਗਏ ਆ, ਅੱਜ ਬੀਜੇਪੀ ਤਸ਼ੱਦਦ ਢਵਾ ਰਹੀ ਆ, ਤੇ ਜਦੋਂ ਤੇਰੇ ਕੋਲੇ ਆਉਂਦੇ ਆ ਤੂੰ ਤਸ਼ੱਦਦ ਢਵਾਉਣਾ, ਤੂੰ ਖੱਟੜ ਨਾਲੋਂ ਘੱਟ ਨਹੀਂਗਾ। ਖੱਟੜ ਦੇ ਭਰਾਵਾ, ਤੂੰ ਖੱਟੜ ਨਾਲੋਂ ਘੱਟ ਨਹੀਂਗਾ।
ਤੂੰ ਪਹੁੰਚ ਉੱਥੇ, ਤੂੰ ਵੀ ਕਿਸਾਨ ਦਾ ਪੁੱਤ ਆ, ਤੇਰੇ ਵੀ ਅੱਖਾਂ 'ਚੋਂ ਧੂੰਆਂ ਪੈਣਾ ਚਾਹੀਦਾ। ਉੱਥੇ ਧੂੰਆਂ ਪਵੇ ਤੇਰੇ ਅੱਖਾਂ ਦੇ ਵਿੱਚ। ਬੀਬੀ ਅਨਮੋਲ, ਉਹ ਭੈਣ ਅਨਮੋਲ, ਝਾਤੀ ਮਾਰ ਇੱਧਰ, ਜਾ ਉੱਥੇ। ਜੇ ਲੋਕਾਂ ਦੀਆਂ ਧੀਆਂ ਭੈਣਾਂ ਜਾ ਸਕਦੀਆਂ, ਤੂੰ ਵੀ ਜਾ ਸਕਦੀ ਹੈ। ਤੈਨੂੰ ਉਹਨਾਂ ਨੇ ਐਮਐਲਏ ਮੰਤਰੀ ਬਣਾਇਆ। ਕੱਲੇ ਪਾਰਟੀ ਦੀਆਂ ਬੋਲੀਆਂ ਬੋਲਦੇ ਆ ਤੁਸੀਂ। ਮੇਰੀ ਮਜਬੂਰੀ ਆ ਬਿੜ ਤੇ ਪੈਣਾ, ਮੈਨੂੰ ਸੱਚੇ ਪਾਤਸ਼ਾਹ ਸੈੱਟ ਕਰੇ ਵਾਹਿਗੁਰੂ, ਮੈਂ ਨਾਲ ਦੀ ਨਾਲ ਪਹੁੰਚੂਗਾ। ਇਹ ਤੁਸੀਂ ਉੱਥੇ ਲੱਛਣ ਫੜਿਆ, ਐਂ ਜਾਂਦੇ ਰਹੇ, ਆਉਂ ਜਾਂਦੇ ਰਹੇ, ਮੈਂ ਵਕੀਲ ਬਣੂੰਗਾ। ਤੂੰ ਵਕੀਲ ਬਣੇਗਾ? ਤੂੰ ਤਾਂ ਬਹੁਤ ਕੁਝ ਬਣੇਗਾ, ਕਿਉਂਕਿ ਤੂੰ ਡਰਾਮੇਬਾਜ਼ ਹੈਗਾ। ਤੂੰ ਤਾਂ ਫੋਨ ਕਰਾਉਣਾ ਆਪਦੇ ਬੰਦਿਆਂ ਤੋਂ, ਮੈਨੂੰ ਧਮਕੀਆਂ ਦਵਾਉਣਾ ਤੂੰ। ਭਗਵੰਤ ਮਾਨ ਸਿਆਂ, ਪਹੁੰਚ ਉੱਥੇ। ਮੈਨੂੰ ਉੱਚੀ ਦਾ ਡਾਕਟਰ ਨੇ ਰੋਕਿਆ ਬੋਲਣ ਤੋਂ, ਪਰ ਮੈਂ ਰਹਿ ਨਹੀਂ ਸਕਦਾ। ਪਹੁੰਚ ਉੱਥੇ, ਤੇਰੇ ਵੀ ਅੱਖਾਂ 'ਚੋਂ ਧੂੰਆਂ ਪੈਣਾ ਚਾਹੀਦਾ। ਉੱਥੇ ਗੋਲੀਆਂ ਚੱਲ ਰਹੀਆਂ, ਕੀ ਚੱਕਰ ਕੀ ਆ? ਇਹ ਪੰਜਾਬ ਦੇ ਕਿਸਾਨ ਆ, ਕੋਈ ਆਤੰਕਵਾਦੀ ਨਹੀਂ ਗਏ। ਨਸ਼ੇ ਜਿਹੜੇ ਵੇਚਦੇ ਆ, ਤੁਸੀਂ ਉਹਨਾਂ ਨੂੰ ਰੋਕ ਨਹੀਂ ਸਕੇ, ਕਿੱਥੋਂ ਆਇਆ? ਹੁਣ ਮੈਂ ਉਹਨਾਂ ਦੀ ਗੱਲ ਨਹੀਂ ਕਰ ਰਿਹਾ ਜਿਹੜੇ ਪਿੰਡਾਂ 'ਚ ਗ੍ਰਾਮ ਗ੍ਰਾਮ ਵਾਲੇ ਆ। ਜਿੱਥੋਂ ਨਸ਼ਾ ਆ ਰਿਹਾ, ਤੁਸੀਂ ਅੱਜ ਤੱਕ ਉਹ ਫੜ ਨਹੀਂ ਸਕੇ। ਆ ਕਰੋੜਾਂ ਦੀ ਲੁੱਟ ਕਰਨ ਵਾਲੇ ਭੱਜ ਜਾਂਦੇ ਆ, ਤੁਸੀਂ ਉਹਨਾਂ ਨੂੰ ਫੜ ਨਹੀਂ ਸਕੇ। ਮੈਂ ਸਾਰੀਆਂ ਸਰਕਾਰਾਂ ਨੂੰ ਕਹਿ ਰਿਹਾ ਇਸ ਟਾਈਮ, ਕਿਸੇ ਨੂੰ ਨਹੀਂ ਛੱਡ ਰਿਹਾ। ਤੇ ਤੁਸੀਂ ਅੱਜ ਉੱਥੇ ਉਹਨਾਂ ਤੇ ਅੱਥਰੂ ਗੈਸਾਂ ਸਿੱਟਦੇ ਹੋਏ ਤੁਸੀਂ ਗੋਲੀਆਂ ਚਲਵਾਈ ਜਾਂਦੇ ਆ। ਕੀ ਗੱਲ, ਜੰਗ ਤੇ ਗਏ ਉਹ? ਤੁਸੀਂ ਰਸਤੇ ਬੰਦ ਕਰਤੇ, ਲੋਕਤੰਤਰ ਦੇਸ਼ ਦਾ ਘਾਣ ਕਰੀ ਜਾਂਦੇ ਆ। ਅੱਜ ਕਿਉਂ ਨਹੀਂ ਉੱਠ ਤੇ ਜਾਂਦੇ ਤੁਸੀਂ ਬਾਈ? ਕਿਹੜੀ ਗੱਲੋਂ? ਅੱਜ ਕੀ ਹੋਇਆ ਪਿਆ ਤੁਹਾਨੂੰ, ਦੱਸੋ। ਜਦੋਂ ਵੋਟਾਂ ਲੈਣ ਆਉਂਦੇ ਆ, ਤੁਹਾਡੇ ਕਿਹੜੇ ਲੋਕ ਤਵੇ ਸਿੱਟਦੇ ਤੁਹਾਡੇ ਵੱਲ? ਤੁਹਾਨੂੰ ਕੌਣ ਆਂਹਦਾ ਕੁਛ? ਓਏ ਉਹ ਬਜ਼ੁਰਗ ਓਏ ਤੁਹਾਡੀ ਪਿਓਾਂ ਦੀ ਉਮਰ ਦੇ, ਉਹਨਾਂ ਤੇ ਅੱਥਰੂ ਗੈਸਾਂ ਸਿੱਟੀਆਂ ਜਾ ਰਹੀਆਂ, ਜਿਨ੍ਹਾਂ ਦੇ ਤੁਸੀਂ ਆਹ ਪਬਲਿਕ ਦੇ ਸਹਾਰੇ ਤੁਸੀਂ ਚੱਲਦੇ ਆ। ਤੁਹਾਨੂੰ ਪੈਸਾ ਇਕੱਠਾ ਕਰਕੇ ਦਿੰਦੇ ਆ ਉਹ, ਤੁਹਾਨੂੰ ਪੈਸਾ ਇਕੱਠਾ ਕਰਕੇ ਦਿੰਦੇ ਆ ਉਹ। ਤੁਸੀਂ ਇੱਕ ਯਾਦ ਰੱਖੋ, ਚੰਦਾ ਇਕੱਠਾ ਕਰਦਾ ਦੇਸ਼, ਉਹਦੀ ਤਨਖਾਹ ਮਿਲਦੀ ਆ ਮੰਤਰੀਆਂ ਨੂੰ। ਮੰਤਰੀਆਂ ਕੋਲ ਪੈਸਾ ਇਕੱਠਾ ਹੁੰਦਾ, ਉਹ ਤਨਖਾਹ ਦਿੰਦੇ ਅਫਸਰਾਂ ਨੂੰ। ਤੁਸੀਂ ਸਾਡੇ ਚੌਂਕੀਦਾਰਾਂ ਦੇ ਰੱਖੇ ਹੋਏ ਚੌਂਕੀਦਾਰਾਂ, ਉਹ ਸਾਡੇ ਚੌਂਕੀਦਾਰਾਂ ਦੇ ਰੱਖੇ ਹੋਏ ਸਾਡੇ ਚੌਂਕੀਦਾਰ ਸਾਡੇ ਸਾਨੂੰ ਘਰ ਤੋਂ ਆਉਣ ਤੋਂ ਰੋਕ ਸਕੇ ਹੋਣ? ਅਸੀਂ ਤੁਹਾਨੂੰ ਕਦੇ ਰੋਕਿਆ? ਤੁਸੀਂ ਕਿੱਥੇ ਚੱਲ ਗਏ ਹੋ ਭਰਾਵੋ? ਭਗਵੰਤ ਮਾਨ ਸਿੰਘ ਘਰੇ ਬਹਿ ਗਿਆ। ਉੱਠ ਖੜ, ਉੱਠ, ਉੱਠ, ਉੱਠ ਭਗਵੰਤ ਮਾਨ ਸਿੰਘ ਉੱਠ। ਇਹ ਸਿਰਫ ਤੇ ਸਿਰਫ ਅੱਜ ਦੀ ਅੱਖ ਯਾਦ ਰੱਖੋ ਗੱਲ ਕਿ ਤੁਸੀਂ ਨੱਚੇ ਆ, ਦਿੱਲੀ ਦੇ ਰਾਗਾਂ ਤੇ ਨੱਚਦਾ ਆਇਆ ਜਿਹੜਾ ਵੀ ਮੁੱਖ ਮੰਤਰੀ ਬਣਿਆ, ਕਦੇ ਪੰਜਾਬ ਦੀ ਗੱਲ ਨਹੀਂ ਕੀਤੀ, ਖਾਸ ਤੌਰ ਭਗਵੰਤ ਮਾਨ ਸਿੰਘ ਤੂੰ।
ਹੁਣ ਉੱਥੇ ਜਾਣਗੇ, ਕੇਜਰੀਵਾਲ ਜਾਂਦਾ ਰਹੂਗਾ। ਅਰੇ ਕਿਸਾਨੋਂ ਕੀ ਕਿਉਂ ਨਹੀਂ ਸੁਣ ਰਹੇ ਆਪ, ਕਿਉਂ ਨਹੀਂ ਸੁਣ ਰਹੇ? ਰਾਘਵ ਚੱਢਾ ਆਜੂ, ਕਿਉਂ ਨਹੀਂ ਸੁਣ ਰਹੇ? ਹੋਏ ਹੁਣ ਦੱਸੋ ਤਾਂ ਸਹੀ, ਉਹ ਭਰਾਵੋ ਤੁਹਾਡੇ ਕੋਲੇ ਆਉਂਦੇ ਆ, ਤੁਸੀਂ ਲਾਠੀ ਚਾਰਜ ਕਿਉਂ ਕਰਾਉਂਦੇ ਹੁੰਦੇ ਆ? ਜਦੋਂ ਭਾਨੇ ਸਿੱਧੂ ਦਾ ਇਕੱਠ ਕੀਤਾ ਸੀ, ਜਦੋਂ ਆਉਂਦੇ ਸੀ ਸੰਗਰੂਰ, ਉਦੋਂ ਕਿਉਂ ਡਾਂਗਾਂ ਮਰਵਾਈਆਂ, ਕਿਉਂ ਸੜਕਾਂ ਜਾਮ ਕਰਾਈਆਂ? ਉੱਥੇ ਮੈਂ ਕਹੂੰਗਾ ਉੱਥੇ ਅੱਜ ਕਿੱਲਾਂ ਲੱਗੀਆਂ ਪਈਆਂ, ਉਹਨਾਂ ਕਿੱਲਾਂ ਤੋਂ ਤੁਹਾਡੇ ਬਾਨਵੇਂ ਐਮਐਲਏ ਨੂੰ ਲੰਘਣਾ ਚਾਹੀਦਾ ਸੀ। ਕਿਉਂਕਿ ਮੈਂ ਪੰਜਾਬ ਦੇ ਕਿਸਾਨਾਂ ਨੂੰ ਬੇਨਤੀ ਕਰਦਾ, ਭਗਵੰਤ ਮਾਨ ਦੇ ਬਾਨਵੇਂ ਐਮਐਲਏ ਨੂੰ ਇਕੱਠੇ ਕਰੋ, ਸਭ ਤੋਂ ਪਹਿਲਾਂ ਅੱਗੇ ਇਹਨਾਂ ਨੂੰ ਲਾਓ। ਕਿਉਂ ਜਿਤਾਇਆ ਨਹੀਂ ਇਹਨਾਂ ਨੂੰ? ਤੁਸੀਂ ਨਾਲ ਨਹੀਂ ਤੁਰੇ ਇਹਨਾਂ ਦੇ। ਇਕੱਠੇ ਕਰਕੇ ਲਾਓ ਅੱਗੇ ਇਹਨਾਂ ਨੂੰ। ਇਹ ਅੱਥਰੂ ਗੈਸਾਂ ਇਹਨਾਂ ਦੀਆਂ ਅੱਖਾਂ 'ਚ ਪਵਾਓ। ਤੁਸੀਂ ਕਿਉਂ ਆਪਦੀਆਂ ਅੱਖਾਂ ਦਾ ਬੇੜਾ ਵਹਾਈ ਜਾਂਦੇ ਆ? ਕਿਉਂਕਿ ਸਾਡੀ ਆਵਾਜ਼ ਸਾਡੇ ਐਮਐਲਏ ਨੇ ਚੱਕਣੀ ਹੁੰਦੀ ਆ। ਅਸੀਂ ਭੁੱਲ ਗਏ ਇਹਨਾਂ ਚੀਜ਼ਾਂ ਨੂੰ। ਤੇ ਅੱਜ ਹੱਲਾ ਸ਼ੇਰੀਆਂ, ਮੈਂ ਵਕੀਲ ਬਣੂ ਕਿਸਾਨਾਂ ਦਾ, ਕਾਹਦਾ ਬਣੇਗਾ ਭਗਵੰਤ ਮਾਨ ਸਿਆਂ? ਪੰਜਾਬ ਦੇ ਕਿਸਾਨ ਆ ਉਹ, ਤੇਰਾ ਹੱਕ ਬਣਦਾ, ਬਾਨਵੇਂ ਐਮਐਲਏ ਲੈ ਕੇ ਜਾ, ਨਾਲ ਦੂਜੀਆਂ ਪਾਰਟੀਆਂ ਨੂੰ ਅਪੀਲ ਕਰ ਤੇ ਜਾ ਕੇ ਤੁਸੀਂ ਬੈਠੋ ਲੋਕ ਸਭਾ ਦੇ ਬਾਹਰ ਅੱਗੇ, ਤੁਸੀਂ ਬੈਠੋ ਵਿਧਾਨ ਸਭਾ ਦੇ ਉੱਥੇ, ਲੋਕ ਰਾਜ ਸਭਾ ਦੇ ਬਾਹਰ ਅੱਗੇ, ਤੁਸੀਂ ਦੇ ਕੇ ਦਿਓ ਮੰਗਾਂ ਉਹਨਾਂ ਦੀਆਂ, ਨਾਲ ਮਜ਼ਦੂਰਾਂ ਦੀਆਂ ਮੰਗਾਂ ਕਿ ਵੀ ਮਜ਼ਦੂਰ ਵੀ ਮਰਦਾ ਜਾ ਰਿਹਾ, ਕਿਉਂਕਿ ਜਦੋਂ ਕਿਸਾਨ ਦੀ ਫਸਲ ਤਬਾਹ ਹੁੰਦੀ ਆ, ਅਕਸਰ ਮਜ਼ਦੂਰ ਇਹਨਾਂ ਦੇ ਕੰਮ ਕਰਦਾ, ਤੇ ਮਜ਼ਦੂਰ ਬਾਰੇ ਵੀ ਗੱਲ ਕਰੋ। ਮਜ਼ਦੂਰ ਜਦੋਂ ਫਸਲ ਦਾ ਰੇਟ ਵਧੇ, ਵਧਣਾ ਚਾਹੀਦਾ, ਕਿਉਂਕਿ ਫਸਲ ਉਗਾਉਂਦਾ ਇਹ, ਨਾਲ ਮਜ਼ਦੂਰ ਦੀ ਦਿਹਾੜੀ ਦਾ ਰੇਟ ਵਧਾਓ। ਕੱਲਾ ਮਜ਼ਦੂਰ ਮਜ਼ਦੂਰ ਜਿਹੜਾ ਯਾਦ ਰੱਖੋ, ਮਜ਼ਦੂਰ ਹਰ ਇੱਕ ਕਾਸਟ ਦੇ ਵਿੱਚ ਆ, ਇਹ ਨੋਟ ਕਰੋ ਗੱਲ, ਨਾਲ ਉਹਦੀ ਮਜ਼ਦੂਰੀ ਦਾ ਰੇਟ ਵਧਾਓ, ਕਿਉਂਕਿ ਚਾਰ ਸੌ ਰੁਪਏ ਦੇ ਵਿੱਚ ਛੱਤਾਂ ਟੁੱਟੀਆਂ ਹੀ ਹੁੰਦੀਆਂ। ਆਓ ਵਿਖਾ ਬੇਟਾ ਉਧਰ, ਉਧਰ ਨੂੰ ਵਿਖਾ ਦੇ ਬਸ, ਉਹ ਤਾਂ ਤਾਂ ਚਲੋ ਕੀ ਵਿਖਾਉਣਾ। ਇਹ ਨੋਟ ਕਰੋ ਗੱਲ, ਚਾਰ ਸੌ ਰੁਪਏ ਦਿਹਾੜੀ 'ਚ ਪੂਰੀ ਨਹੀਂ ਪੈਂਦੀ, ਨਾਲ ਇਹਨਾਂ ਦੀ ਵੀ ਮੰਗ ਰਖਾਓ। ਕੋਈ ਬਾਹਲੀ ਨਹੀਂ ਤਾਂ ਅੱਜ ਦੇ ਜ਼ਮਾਨੇ 'ਚ ਹਜ਼ਾਰ ਰੁਪਏ ਦਿਹਾੜੀ ਚਾਹੀਦੀ ਆ। ਕੁਛ ਸਰਕਾਰ ਦੇਵੇ, ਕੁਛ ਕਿਸਾਨ ਦੇਵੇ। ਜੇ ਇੱਕ ਕਾਰ 'ਚ ਬਹਿਣ ਵਾਲਾ ਐਮਐਲਏ ਇੰਨੀਆਂ ਸਹੂਲਤਾਂ ਲੈ ਸਕਦਾ, ਤੇ ਫਿਰ ਮਜ਼ਦੂਰਾਂ ਬਾਰੇ ਵੀ ਸੋਚਿਆ ਜਾਵੇ ਤੇ ਕਿਸਾਨਾਂ ਬਾਰੇ ਤਾਂ ਸੋਚਣਾ ਹੀ ਪੈਣਾ। ਫਸਲਾਂ ਤਬਾਹ ਹੋ ਰਹੀਆਂ ਤੇ ਅੱਜ ਭਗਵੰਤ ਮਾਨ ਦੱਸੇ। ਤੇ ਭਾਈ ਸਾਹਿਬ, ਮੈਂ ਮੇਰਾ ਕੋਈ ਇਸ ਗੱਲ ਦਾ ਮਜ਼ਾਕ ਨਾ ਉਡਾਓ ਜੇ, ਬੇਸ਼ੱਕ ਦੀ ਕਿਸੇ ਹਸਪੀਟਲ ਦੇ ਵਿੱਚ ਜਾ ਕੇ ਮੇਰਾ ਖੂਨ ਟੈਸਟ ਕਰਾਓ, ਮੈਂ ਸੈੱਟ ਹੋ ਗਿਆ ਸੀ, ਮੇਰੇ ਸੈੱਲ ਘਟਦੇ ਆ, ਸਾਰੀਆਂ ਬਿਮਾਰੀਆਂ ਸੈੱਟ ਆਉਣ, ਸੈੱਲ ਘਟਦੇ ਆ। ਤੇ ਮੇਰੀ ਬੇਨਤੀ ਹੈ, ਜੇ ਕਿਸੇ ਸੱਜਣ ਨੂੰ ਚੰਗਾ ਕੋਈ ਨੁਕਤਾ ਆਉਂਦਾ ਯਾਰ, ਤੇ ਉਹ ਜ਼ਰੂਰ ਮਦਦ ਕਰੇ। ਮੇਰਾ ਸਰੀਰ ਮਹਾਰਾਜ ਪਹਿਲਾਂ ਉਹੋ ਜਿਹਾ ਕਰੇ ਜਿਵੇਂ ਮੈਂ ਪਹਿਲਾਂ, ਮੈਨੂੰ ਕੋਈ ਰਾਤ ਦਿਨ ਦੀ ਪਰਵਾਹ ਨਹੀਂ ਹੁੰਦੀ ਸੀ, ਸੱਚੇ ਪਾਤਸ਼ਾਹ। ਤੇ ਕਿਉਂਕਿ ਉਹਦਾ ਭਰਾਵਾ ਕਹਿੰਦੇ ਕੇਵੀ ਫਲ ਖਾਓ, ਕੇਵੀ ਫਲ ਸੱਠ ਰੁਪਈਆਂ ਦਾ ਕਿਹੜਾ ਡੇਲੀ ਖਾਵੇ, ਪੰਜ ਸੱਤ ਖਾਣੇ ਪੈਂਦੇ ਆ, ਤੇ ਕਿੱਥੇ ਦੀ ਕਿੱਥੇ ਗਈ ਗੱਲ। ਇਸ ਕਰਕੇ ਮਹਾਰਾਜ ਭਲੀਆਂ ਕਰੇ, ਸੱਚੇ ਸਤਿਗੁਰ ਜੀ, ਉਹ ਠੀਕ ਹੋਊਗਾ, ਉੱਥੇ ਨਾਲ ਦੀ ਨਾਲ ਪਹੁੰਚੂਗਾ।
ਤੇ ਮੈਂ ਕੋਈ ਆ ਯਾਦ ਰੱਖ ਲਓ, ਤੁਸੀਂ ਤਾਂ ਮਜ਼ਾਕ ਕਰਨੇ ਆ, ਪਰ ਮੈਂ ਸੱਚਾਈ ਕਹੀ ਜਾਂਦਾ। ਆ ਇੱਥੇ ਇੱਕ ਲੱਖ ਤੇਈ ਹਜ਼ਾਰ ਤੇ ਇਹ ਚਾਰ ਲੱਖ ਦੇ ਵਿੱਚੋਂ ਢਾਈ ਲੱਖ ਚਾਹੀਦਾ ਹੁੰਦਾ ਤੇ ਪਰ ਚਲੋ ਸੱਚੇ ਪਾਤਸ਼ਾਹ ਜੀ ਉਹ ਕਰਨਗੇ ਭਲੀਆਂ ਸਾਢੇ ਚਾਰ ਲੱਖ ਚੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਗਵੰਤ ਮਾਨ ਸਿੰਘ ਹੱਲਾ ਸ਼ੇਰੀਆਂ ਨਾ ਦੇ ਨਾਲ ਤੁਰ, ਉੱਥੇ ਨਾਲ ਤੁਰ, ਅੱਖਾਂ 'ਚ ਤੇਰੇ ਵੀ ਉਹ ਧੂੰਆਂ ਪੈਣਾ ਚਾਹੀਦਾ, ਤੇਰੇ ਬਾਨਵੇਂ ਦੇ ਵੀ ਪੈਣਾ ਚਾਹੀਦਾ, ਕਿਉਂਕਿ ਤਨਖਾਹ ਲਵਾ ਕੇ ਦਿੱਤੀ ਇਹਨਾਂ ਲੋਕਾਂ ਨੇ। ਅੱਜ ਮਜ਼ਦੂਰਾਂ ਦੀ ਗੱਲ ਕਰ ਉੱਥੇ ਜਾ ਕੇ, ਅੱਜ ਕਿਸਾਨਾਂ ਦੀ ਗੱਲ ਕਰ, ਅੱਜ ਉੱਥੇ ਜਾ ਕੇ ਗੱਲ ਕਰ ਮਿਡਲ ਕਲਾਸ ਲੋਕਾਂ ਦੀ, ਜਿਹੜੇ ਗਰੀਬ ਦੁਕਾਨਦਾਰ ਉਹਨਾਂ ਦੀ ਗੱਲ ਕਰ, ਸਾਰੇ ਲੋਕਾਂ ਦੀ ਗੱਲ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।